ਕਿੰਨਾ? ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਜੀ? ਅੱਜ ਲੱਗੇ ਹੋਏ ਫੇਰ ਪਨੀਰੀ ਬੀਜਣ। ਅੱਜ ਆਪਾਂ ਛੱਬੀ ਝੋਨਾ ਬੀਜਣ ਦੇ ਆ ਜੀ, ਛੱਬੀ ਹੁਣ ਸਾਰਾ ਛੱਬੀ ਬੀਜਣਾ ਵਾ। ਛੱਬੀ ਦਾ ਛੱਟਾ ਦੇ ਦਿੱਤਾ ਵਾ, ਟਰਾਲੀ ਨਾਲ ਲਾਉਣ ਦੇ ਆ ਸਵਾਹ ਤੇ ਛੱਬੀ ਬੀਜ ਦੇਣੀ ਹੁਣ ਸਾਰੀ। ਉਹ ਪਨੀਰੀ ਤਾਂ ਉਦਾਂ ਦੀ ਹੋ ਗਈ ਆ, ਵਧੀਆ ਹਰੀ ਹੋ ਗਈ ਆ। ਤੁਸੀਂ ਕਹਿਣਾ ਵੀ ਵੱਡਾ ਟਰੈਕਟਰ ਵਿੱਚ ਵਾਲਿਆ, ਇੱਦਾਂ ਟਰਾਲੀ ਵਾੜੀ ਪਈ ਆ, ਇੱਦਾਂ ਬਾਈ ਜੀ ਕੋਈ ਫਰਕ ਨਹੀਂ ਪੈਂਦਾ। ਆਹ ਲੋ, ਇਹਦੇ ਵਿੱਚ ਵੀ ਇੱਕ ਵਾਰੀ ਲੰਘਾਇਆ ਸੀਗਾ, ਕੋਈ ਨਹੀਂ ਦੱਬ ਦੁੱਬ ਹੁੰਦੀ, ਸਹੀ ਆ ਬਿਲਕੁਲ, ਕਿਉਂਕਿ ਬੀ ਉਂਗਰਿਆ ਨਹੀਂ ਆ। ਆਪਾਂ ਉਂਗਰਨ ਤੋਂ ਪਹਿਲਾਂ ਛੱਟਾ ਦੇਈਦਾ ਥੋੜ੍ਹਾ ਜਿਹਾ। ਦੇਖੋ ਉਂਗਰਿਆ ਨੀਗਾ ਬੀ, ਜੇ ਉਂਗਰਿਆ ਫੇਰ ਉਂਗਾਰ ਟੁੱਟ ਜਾਂਦਾ ਬੀ ਦਾ। ਅੱਜ ਆਪਾਂ ਇਹ ਅੱਠਾਂ ਕੁ ਕਿੱਲਿਆਂ ਦੇ ਫੇਰ ਬੀਜ ਦੇਣੀ ਆ। ਇੱਧਰ ਜਿਹੜਾ ਥਾਂ ਪਿਆ ਇੱਥੇ ਦੋ ਵਾਰੀ ਫੇਰ ਬੀਜ ਦਾਂਗੇ। ਹੁਣ ਇੱਕ ਵਾਰੀ ਅੱਜ ਆਪਾਂ ਲੱਗੇ ਹੋਏ ਆ। ਹੋਰ ਥੋੜੀ ਸੈੱਟ ਖੂੰਜੇ ਆਲੂ ਵੀ ਜਾਣੀ ਆ, ਸਰਜੂਗਾ ਖੂੰਜੇ ਆਲੂ ਜਾਣਾ ਥੋੜਾ ਸੱਟ ਦੇ ਹੋਰ ਥੋੜਾ ਐਨ ਹੋ ਜੂ। ਹੁਣ ਅਗਲੀ ਢੇਰੀ ਕਿੱਥੇ ਲਾਉਣੀ ਆ? ਹੈਂ, ਕਿੰਨੀ ਕੁ ਦੂਰ? ਜਿੱਥੇ ਟਾਇਰ ਕੋਲ ਆਵਾਜ਼ ਮਾਰਦੀ ਫਿਰ ਕਰਾਂਗਾ, ਆਵਾਜ਼ ਮਾਰਦੀ ਮੈਨੂੰ ਤੇ ਜਾ ਅੱਗੇ ਕਰੀਏ ਟਰੈਕਟਰ। ਆਵਾਜ਼ ਮਾਰਦੀ ਓਏ ਮੁੰਡਿਆ। ਦੇਖ ਬਸ ਬੋਲਦਾ ਨੀਗਾ। ਆਹ ਦੇਖੋ ਕਿੱਡੀ ਸੋਹਣੀ ਹਰੀ ਹੋਈ ਪਨੀਰੀ, ਦੇਖ ਲਓ ਜੀ। ਐ ਸਵਾਹ ਵਾਲੀ ਪਨੀਰੀ ਆ, ਸਵਾਹ ਪਾ ਕੇ ਬੀਜੀ ਦੀ ਆਪਾਂ ਸਾਰੀ। ਚਲੋ ਇੱਕ ਨੰਬਰ ਪਨੀਰੀ ਆਪਣੀ।
ਤੂੰ ਬੰਦਾ ਮੰਜਾ
ਬਰੂਨੋ ਕਿੱਥੋਂ ਆਇਆ? ਤੈਨੂੰ ਗਰਮੀ ਲੱਗਦੀ ਆ? ਜਾਂ ਬਹਿ ਪਾਣੀ ਜਾ ਕੇ, ਪਾਣੀ 'ਚ ਬਹਿ ਜਾ।
ਬੜੀ ਉਹ ਕੋ ਪਾਣੀ।
ਇੰਨੀ ਗਰਮੀ ਅੱਜ ਬਾਈ ਜੀ ਪੁੱਛੋ ਨਾ, ਜਾਨ ਨਿਕਲਦੀ ਆ। ਚੁਤਾਲੀ ਪੰਤਾਲੀ ਡਿਗਰੀ ਤੋਂ ਵੀ ਮੈਨੂੰ ਲੱਗਦਾ ਟੈਂਪਰੇਚਰ ਵੱਧ ਹੋ ਗਿਆ। ਸਿਰਾ ਹੀ ਲਾਤਾ ਰੱਬ ਨੇ। ਹੁਣ ਤਾਂ ਕਿਤੇ ਮੀਂਹ ਮੂੰਹ ਪੈ ਜਾਵੇ ਕਿਤੇ, ਜਾਨ ਛੁੱਟੇ ਮਾੜੀ ਜੀ। ਬਹੁਤ ਜ਼ਿਆਦਾ ਗਰਮੀ ਹੋ ਗਈ ਬਾਈ ਜੀ, ਬਹੁਤ। ਐਤਕੀ ਤਾਂ ਵੱਟ ਕੱਢਤੇ ਰੱਬ ਨੇ ਫੜ ਕੇ। ਮੱਕੀ ਆ ਦੇਖੋ ਇਦਾਂ ਦੀ ਹੋ ਗਈ ਆਪਣੀ, ਬਸ ਪੜਦੇ ਚਿੱਟੇ ਹੋਈ ਜਾਂਦੇ ਆ। ਦੇਖੋ ਛੱਲੀਆਂ ਦੇਖਦੀ ਨਾ ਸਾਈਡ ਤੋਂ, ਆ ਦੇਖੋ ਆ ਸਾਰੀ ਛੱਲੀਆਂ ਪੜਦੇ ਚਿੱਟੇ ਹੋਈ ਜਾਂਦੇ। ਹੁਣ ਜਿਹੜਾ ਇੱਧਰ ਟੱਕ ਵਾਇਆ ਵਾਲਾ ਇਹ ਦਸ ਕਿੱਲੇ ਪਿੱਲੋ ਹੋ ਜਾਊਗਾ, ਇਹ ਤਾਂ ਵਾਹਵਾ ਹੀ ਹੋ ਗਏ ਚਿੱਟੇ। ਪਾਣੀ ਬੰਦ ਕਰਤਾ ਆਪਾਂ ਉੱਧਰ, ਇਹਨੂੰ ਲੱਗਦਾ ਪਿਆ ਵਾ, ਬਸ ਆਹੀ ਪਾਣੀ ਲਾ ਕੇ ਵੀ ਬੰਦ ਕਰ ਦੇਣੀ ਆ ਬਸ, ਐਂਡ ਵਾਲਾ ਪਾਣੀ ਚੱਲਣ ਦਿਆ। ਕਰਾਂਗੇ।
ਬਸ ਆਪਾਂ ਪਾਣੀ ਲਾਉਣਾ ਵਾ, ਪਾਣੀ ਲਾ ਕੇ ਬੰਦ। ਆਵਾਜ਼ ਮਾਰਦੀ, ਤੇਰੀ ਆਵਾਜ਼ ਨਹੀਂ ਸੁਣਦੀ ਮੈਨੂੰ, ਜ਼ੋਰ ਨਾਲ ਆਵਾਜ਼ ਮਾਰਿਆ ਕਰ। ਹੈਂ ਜੀਤ,
ਆ ਦੇਖ ਕਮੈਂਟ ਫਾੜ ਲੱਗ ਰਹੀ ਹੈ।
ਇਹ ਇੱਕ ਸੌ ਦਸ ਦੀ ਬੀਜੀ ਆਪਾਂ ਉਦਣ। ਗਰਮੀ 'ਚ ਤਾਂ ਥੋੜਾ ਜਿਹਾ ਜਰਮੀਨੇਸ਼ਨ ਘੱਟ ਲੱਗਦਾ ਜੀ, ਗਰਮੀ ਜਿੱਦਾਂ ਨਾ ਜ਼ਿਆਦੀ ਹਲਕਾ ਜਿਹਾ ਲੱਗਦਾ ਉਹਦਾ ਬੀਜ ਦੇ ਹਿਸਾਬ ਨਾਲ ਪਾਇਆ ਉਸ ਹਿਸਾਬ ਨਾਲ ਠੀਕ ਹੀ ਆ। ਪਨੀਰੀ ਪੂਰਾ ਖਿਆਲ ਰੱਖਣਾ ਪੈਣਾ, ਜਿੰਨੀ ਗਰਮੀ ਆ ਇਹ ਗਰਮੀ ਨੇ ਪਨੀਰੀ ਵੀ ਖਰਾਬ ਕਰਨੀ ਆ ਜੀ। ਬਹੁਤ ਜ਼ਿਆਦੀ ਗਰਮੀ ਹੋਈ ਆ। ਸਾਡਾ ਬਰੂਨੋ ਆ, ਇਹ ਆੜ ਚੋਂ ਨਿਕਲਦਾ ਨਹੀਂ, ਮੂੰਹ ਬਾਹਰ ਕੱਢ ਲੈਂਦਾ, ਬਾਕੀ ਸਾਰਾ ਆੜ 'ਚ ਬੈਠ ਰਹਿੰਦਾ, ਮੂੰਹ ਹੀ ਰੱਖਦਾ ਬਾਹਰ ਵਾ, ਚੱਲਦੀ ਆੜ 'ਚ ਬੈਠਾ ਰਹਿਣਾ ਇਹਨੇ ਸਵੇਰ ਤੋਂ। ਦੁਪਹਿਰ ਨੂੰ ਘਰੇ ਆਉਂਦਾ ਫੇਰ ਕੂਲਰ ਮੂਹਰੇ ਬਹਿ ਜਾਂਦਾ ਆ ਕੇ।
ਮੈਂ ਤਾਂ ਮੈਂ
ਹੈਂ, ਉਹਦੇ ਮਿੱਠੂ ਸੁਆਹ ਕਿੱਦਾਂ ਪਾਉਂਦਾ ਦੇਖ, ਉਹਦੇ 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 ਦੇਖ ਲਈ, ਦੇਖ ਉਧਰ ਦੇਖ ਕਿੰਨਾ ਸਵਾਦ ਡਾਲੇ ਸੀ ਇਹ, ਦੇਖ ਕੀ ਹੋ ਗਿਆ ਰੇ ਤੋਰਾ ਮਿਠੂਆ,
ਤੋ ਕੀ ਹੋਲਾ ਤੈਨੂੰ
ਕੇ ਰੰਗ ਸਵਾਦ ਡਾਲੇ ਸੀ ਰੇ,
ਛੁਆ ਥੰਮਦਾ।
ਕੁਤਵਾ ਨਾ ਕੀ ਸਵਾਦ ਡਾਲੇ ਸੀ ਤੂੰ,
ਹਾਂ, ਪੈਟਰੋਲ ਪਾਵੇਗਾ।
ਪਰਾਵਾ ਬੰਦੇ ਵਾਂਗੂ ਪਾ, ਤੂੰ ਤਾਂ ਉਡਾ ਦੇਣੀ ਆ ਜਿਹੜੀ ਹੈਗੀ ਆ ਥੋੜੀ ਜੀ। ਦੇਖ ਦੇਖ ਉਹਦਾ ਸਹੀ ਪੈਂਦੀ ਆ, ਪਾ ਦੇ ਪਾ ਦੇ, ਵੇ ਪੈਂਦੀ ਸਹੀ ਆ, ਸਹੀ ਪੈਂਦੀ ਆ। ਭਰਾਵਾ ਇਹ ਸਵਾਹ ਵਾਲੀ ਪਨੀਰੀ ਦਾ ਜ਼ਿਆਦਾ ਹੀ ਧਿਆਨ ਰੱਖਣਾ ਪੈਂਦਾ ਵਾ, ਇੱਕ ਵੀ ਧੁੱਪ ਲੱਗਣੀ ਨਹੀਂ ਚਾਹੀਦੀ ਇਹਨੂੰ, ਭੈਂ ਪਨੀਰੀ ਸੜ ਜਾਂਦੀ ਆ। ਐ ਗਿੱਲਾ ਜੀ ਦੇ ਤੀਜੇ ਦਿਨ ਪਾਣੀ ਦੂਜੇ ਦਿਨ ਲਾ ਕੇ ਪਾਣੀ ਕੱਢੀ ਜਾਣਾ ਪਿੱਛੇ ਦੀ ਬਸ, ਪਾਣੀ ਖੜਾ ਨਹੀਂ ਹੋਣ ਦੇਣਾ ਇੱਕ ਵੀ ਧੁੱਪ ਇਹੋ ਜਿਹੀ 'ਚ, ਨਹੀਂ ਜਾਂਦੀ ਲੱਗਣੀ ਪਨੀਰੀ, ਇੰਨੀ ਗਰਮੀ ਆ। ਅੱਜ ਹੈਗੀ ਆ ਇਕੱਤੀ, ਰੱਬ ਤੇਰਾ ਭਲਾ ਕਰੇ। ਹੁਣ ਆਪਾਂ ਬੀਜਾਂਗੇ ਪੰਜ ਨੂੰ, ਛੇ ਦਿਨ ਬਾਅਦ ਹੋਰ ਬੀਜ ਦਾਂਗੇ, ਛੇ ਸੱਤ ਦਿਨ ਬਾਅਦ, ਛੇ ਕੁ ਦਿਨ ਬਾਅਦ ਬੀਜ ਦਾਂਗੇ। ਪਰ ਇੱਕ ਜੁਲਾਈ ਸਹੀ ਮੈਨੇ ਦਸ ਪੰਦਰਾਂ ਤੱਕ ਬੀਜੇ ਸਹੀ ਆ, ਤਾਂ ਇੱਕ ਦਸ ਨੂੰ ਵੀ ਬੀਜਣੀ ਆਪਾਂ, ਲੇਟ ਵਾਲੀ ਜਾਂ ਨਾ ਉਹ ਗੇਤੀ ਵਾਲੀ ਰੱਖ ਕੇ ਤੇ ਬਾਅਦ ਚ ਲੇਟ ਵਾਲੀ ਲਾ ਲਾਂਗੇ। ਦੋ ਵਾਰੀ ਬੀਜਾਂਗੇ ਹੋਰ ਹਲੇ, ਇੱਕ ਸੱਤ ਅੱਠ ਨੂੰ ਬੀਜ ਦਾਂਗੇ, ਇੱਕ ਬਾਰਾਂ ਤੇਰਾਂ ਨੂੰ, ਜਿਹੜੀ ਜਿਹੜੀ ਜਿੱਦਾਂ ਲਾਉਣੀ ਉਦਾਂ ਲਾ ਲਾਂਗੇ। ਆ ਤਰਪਾਲ ਥੱਲੇ ਨੂੰ ਕਰਦੀ ਜੀਤ ਬਾਅਦ ਚੋਂ, ਨੇਰੀ ਨੂਰੀ ਬਣੀ ਵੀ ਤਰਪਾਲ ਪਿੱਛੇ ਕਰਦੀ ਪੂਰੀ ਸਹੀ। ਨੇਰੀ ਦਾ ਪਤਾ ਨਹੀਂ ਕਿਹੜਾ ਮੈਂ ਨਹੀਂ ਆਦੇ ਇਧਰੋਂ ਗਹਿਰ ਜੀ ਬਣੀ ਪਈ ਆ। ਬਸ ਤਰਪਾਲ ਸਹੀ ਕਰ ਦੇਣੀ ਆ ਸਾਰੀ। ਬਹਿ ਜਾ ਓਏ, ਬੈਠ ਜਾ ਸਹੀ ਹੋ ਕੇ, ਡਿੱਗਣਾ ਨਹੀਂ ਭਰਾਵਾ।
ਉਹਦਾ ਸਵਾਹ ਬਚ ਜਾਣੀ ਆ, ਵਾਧੂ ਆ ਸਵਾਹ, ਵਧੂਗੀ ਘਟਦੀ ਨਹੀਂ ਤੇਰੀ। ਧਿਆਨ ਨਾਲ ਧਿਆਨ ਨਾਲ ਹੌਲੀ ਤਰਪਾਲ ਕਰਦੇ ਥੱਲੇ ਨੂੰ, ਉੱਤੇ ਲੱਕੜ ਰਾ ਦੇ। ਧਿਆਨ ਨਾਲ ਧਿਆਨ ਨਾਲ ਜੀ ਹੌਲੀ ਏ। ਪਰ ਗਿਆ ਟਰੈਕਟਰ ਵੀ ਸਾਰਾ ਸਵਾਹ ਨਾਲ ਏਦਾਂ ਕਹਿੰਦੇ ਥੱਲੇ ਨੂੰ ਹੌਲੀ ਏ। ਪੂਰੀ ਸਿੱਧੀ ਕਰਦੇ, ਉੱਡਣੀ ਨਹੀਂ ਚਾਹੀਦੀ। ਥੱਲੇ ਆਪਾਂ ਨੂੰ ਬਹੁਤ ਲੋੜ ਆ ਅਜੇ ਤੱਕ। ਉਹਦੇ ਬਰੂਨੋ ਦੇ ਲਾ ਫੇਰ ਟੋਆ ਪੱਟ ਕੇ ਬੈਠਾ ਉੱਥੇ ਆੜ ਦੇ ਉੱਤੇ ਉਹਦੇ ਉਹਦੇ ਉਹ ਪਨੀਰੀ ਚ ਕੱਲ ਵੀ ਐ ਸਵਾਹ ਨਾਲ ਲਿਬੜ ਕੇ ਆਇਆ ਪਿਆ ਸੀ, ਉਹਦੇ ਫੇਰ ਟੋਆ ਪੱਟ ਕੇ ਬੈਠਾ ਉਹਦੇ। ਪਨੀਰੀ ਚ ਬਹਿਣਾ ਭਰਾਵਾ, ਆਪਾਂ ਏਸੀ ਚ ਵੜ ਜੀਦਾ, ਉਹਨੇ ਹੁਣ ਵਿਚਾਰੇ ਨੇ ਆਪਦਾ ਦੇਖਣਾ ਕੀ ਕਰਨਾ। ਕੋਈ ਕੂਲਰ ਪਾਣੀ ਭਰ ਕੇ ਬਹਿ ਜਾਂਦੇ ਆ, ਉਹਨੇ ਆਪਦਾ ਦੇਖਣਾ ਮੈਂ ਕਿੱਦਾਂ ਜਾਨ ਬਚਾਉਣੀ ਕਿ ਨਹੀਂ। ਉਹ ਕੱਲ ਮੈਂ ਭਰਾਵਾ ਦੇਖਿਆ ਤਾਂ ਮੂੰਹ ਹੀ ਦਿਖੇ ਜੀਤ ਕੱਲਾ, ਸਾਰਾ ਯਾਰ 'ਚ ਬੈਠਾ ਕੱਲਾ ਮੂੰਹ ਬਾਹਰ ਕੱਢਿਆ ਉਹ ਉੱਥੇ ਨੱਕੇ ਕੋਲ ਬਹਿੰਦਾ ਜੋ ਆਪਣੀ ਘਰ ਵਾਲੀ ਮੋਟਰ ਚੱਲਦੀ ਆ। ਉਹ ਭਰਾਵਾ ਵੱਜਦੇ ਕੁੱਤੇ ਤਾਂ ਕੁੱਤੇ ਬਿਮਾਰ ਬਹੁਤ ਹੁੰਦੇ ਆ। ਉਧਰ ਦੇਖ ਲਾ ਕੁਮਰ ਵਾਲੇ ਮਹਾਂ ਹੀ ਬਚਿਆ। ਇਹਨੂੰ ਪਤਾ ਭਰਾਵਾ ਕਿੱਦਾਂ ਰਹਿਣਾ, ਕਿੱਦਾਂ ਮੈਂ ਆਪਦੀ ਜਾਨ ਬਚਾਉਣੀ ਆ। ਗਰਮੀ ਨੇ ਵੱਟ ਕੱਢੇ ਪਏ, ਗਰਮੀ ਦਾ ਪੁੱਛਣਾ, ਗਰਮੀ ਇੰਨੀ ਯਾਰ ਤੰਦੂਰ ਹੀ ਬਣ ਗਿਆ। ਮੈਂ ਕਹਿੰਦਾ ਧਰਤੀ ਸਾਰੀ ਤੰਦੂਰ ਬਣ ਗਈ ਸਾਰੀ ਧਰਤੀ, ਜਦ ਤੰਦੂਰ 'ਚ ਬੈਠੇ ਹੁੰਨੇ ਆ। ਕਿਤੇ ਮੀਂਹ ਹੁਣ ਪਾਊਗਾ ਫੇਰ ਗੱਲਬਾਤ ਬਣਨੀ ਵਧੀਆ, ਫੇਰ ਮਾੜਾ ਮੌਸਮ ਚੇਂਜ ਹੋਊਗਾ। ਉਦਾਂ ਦਾ ਮੱਕੀ ਵੱਢਣ ਦਾ ਇੱਦਾਂ ਰਹਿੰਦਾ ਹੁੰਦਾ ਸਾਲਾ ਆਇਆ ਏ। ਮੱਕੀ ਮੁੱਕੀ ਵੱਢ ਕੇ ਫੇਰ ਫਰਕ ਪੈਣਾ। ਬਹੁਤ ਮੋਟੀ ਸਵਾਹ ਬਹੁਤ ਆ।
ਯਾਰ ਖੁਸ਼ੀ
ਆ ਬਾਈ ਜੀ ਦਾ ਵੈਪਰ ਨਾਲ ਪਤਲੀ ਪਤਲੀ ਆ ਤੇ ਖਿਲਾਰ ਰਹੀ ਇਦਾਂ। ਅੱਗੇ ਲੱਕੜ ਜੀ ਵੱਢ ਕੇ ਲਾ ਕੇ ਡੰਡੇ ਨੂੰ ਕਿ ਉਹਨਾਂ ਬਣਾਉਂਦੇ ਹੁੰਦੇ ਇਦਾਂ ਦਾ ਜੁਗਾੜ ਵੈਪਰ ਵਰਗਾ, ਹੁਣ ਤਾਂ ਵੈਪਰ ਹੀ ਆ ਗਏ, ਚਲੋ ਵਧੀਆ ਹੋ ਗਿਆ ਕੰਮ ਇਹ। ਅੱਗੇ ਦਾ ਡੰਡਾ ਲੈ ਕੇ ਤੁਹਾਨੂੰ ਇਦਾਂ ਥੱਲੇ ਫੱਟੀ ਜਿਹੀ ਲਾ ਲੈਣੀ, ਅੱਗੇ ਇਦਾਂ ਖਿਲਾਰਦੇ ਰਹੇ ਇਦਾਂ ਦੇ ਵੈਪਰ ਨਾਲ ਤੇ ਵਧੀਆ ਖਿੱਲਰ ਜਾਂਦੀ, ਪਤਲੀ ਪਤਲੀ ਪੈ ਜਾਂਦੀ ਆ। ਨਾਲ ਸਿੱਧੇ ਖੜੇ ਹੋ ਕੇ ਸਿੱਧੇ ਕੰਮ ਇਦਾਂ ਚੱਲੀ ਜਾਣਾ ਸਹੀ। ਜੀ ਇੱਥੇ ਬਹੁਤ ਮੋਟੀ ਪਈ ਆ, ਇਹਨੂੰ ਮਾਰੋ ਆਹ ਦੇ ਇੱਧਰ, ਆਹ ਦੇ ਆਹ ਦੇ ਇੱਥੇ ਹੋਣੀ ਮੁੜ ਮੁੱਕ ਜਾਣੀ ਇੱਧਰੋਂ ਫਿਰ। ਆਹ ਦੇ ਆਹ ਦੇ ਵੱਟ ਦੇ ਨਾਲ ਆਹ ਦੇ ਇੱਧਰ ਯਾਰ, ਆਹ ਦੇ ਆਹ ਦੇ ਇੱਥੇ ਪਾ ਦਾਣੇ ਸਾਰੇ ਉੱਦੇ ਪਏ ਆ। ਕਈ ਚੱਕ ਲੈ, ਕਈ ਨਾਲ ਹੋਰ ਪਾ, ਨੰਗੇ ਰਹਿ ਗਏ ਬੀ ਤੋਂ। ਆਹ ਇੱਥੇ ਵੀ ਯਾਰ ਇਹਨੇ ਥੋੜੇ ਆ ਗਈ, ਆਹ ਦੇ ਹਾਂ ਦੇ। ਨਹੀਂ ਨਹੀਂ ਅੱਛਾ ਮਿੱਟੀ ਪਾਈ ਆ ਇੱਥੇ, ਪਾ ਦੇ ਪਾ ਸਾਰੇ ਬੰਨੇ ਬੰਨੇ। ਇਹ ਜਾਣੀ ਪਿੱਛੇ ਰੁੜ ਗਿਆ ਜੇ ਪਾਣੀ ਕਿਆਰਾ ਛੋਟਾ ਨਾ, ਪਾਣੀ ਥੋੜਾ ਹੀ ਮੋੜਨਾ ਇਹਨੂੰ,
ਉਧਰ ਵੀ
ਥੋੜਾ ਥੋੜਾ ਪਾਣੀ ਮੋੜ ਕੇ ਲਾਉਣਾ ਇਹਨੂੰ।
ਇੱਕ ਨੰਬਰ ਪੀਸ ਹੈ
ਮਿੱਠੂ ਨੇ ਤਾਂ ਉੱਦਾਂ ਖਿਲਾਰਤੀ ਸਾਰੀ ਉਹਦੇ ਨੀਵੇਂ ਹੋ ਗਿਆ ਉਹਦੇ।
ਤੇ ਤੱਕ ਮਾਮੂ ਬਸ ਤੱਕ
ਸਹੀ ਪੈਂਦੀ ਸਵਾਹ, ਉੱਦਾਂ ਵੀ ਸਹੀ ਪੈਂਦੀ ਆ। ਹੈਂ ਉਹ ਸਵਾਹ ਇੰਨੀ ਬਹੁਤ ਐ, ਫੁੱਲ ਜਾਂਦੀ ਬਹੁਤ ਪਾਣੀ ਲਾਇਆ।
ਹੁਣ ਜਨਰੇਟਰ ਚਲਾਉਣਾ, ਕੀ ਕਰਨਾ? ਉਹ ਜਨਰੇਟਰ ਕੀ ਹੁਣ ਤਾਰਾਂ ਲਾਉਂਦੇ ਫਿਰਾਂਗੇ ਯਾਰ ਸਾਰੀਆਂ। ਤਾਂ ਕੰਮ ਹੈਗਾ ਹੀ ਆ, ਉਹਦੇ ਪਤਾ ਨਹੀਂ ਕਿੱਥੇ ਆਉਣਾ ਕਿੱਥੇ ਨਹੀਂ, ਕੀ ਪਤਾ। ਸਵੇਰੇ ਸਵੇਰੇ ਲਾਈਟ ਹੁੰਦੀ, ਮੈਂ ਤਾਂ ਹੀ ਕਹਿੰਦਾ ਸਵੇਰੇ ਚੱਲ ਬੀਜਣਾ ਸਹੀ ਰਹਿਣਾ ਸੀ। ਲਾਈਟ ਦਾ ਬੜਾ ਪੰਗਾ, ਸਵੇਰੇ ਤਾਂ ਲਾਈਟ ਵਾਧੂ ਚੱਲਦੀ ਆ, ਹੁਣ ਗਈ ਸ਼ਾਮੀ ਤੇ ਆਊਗੀ। ਨਹੀਂ ਨਹੀਂ ਛੱਡ ਦੇਣਗੇ ਫਿਰ ਅੱਜ। ਹੈਂ ਤੂੰ ਕਰਦਾ ਓਏ ਤੇਜਾ ਤੇਜਾ ਕੁੜੀ ਆ ਵਿਆ, ਕੀ ਕਰਦਾ ਉਹਨਾਂ ਤੂੰ? ਲੰਮਾ ਪਿਆ ਨਾ ਇੱਥੇ ਏਸੀ ਲੱਗਾ। ਚਲੋ ਬਾਈ ਜੀ, ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵਲੌਗ 'ਚ। ਹੁਣ ਸਮਾਪਤੀ ਕਰਦੇ ਹਾਂ, ਕੰਮ ਨਿਬੜ ਗਿਆ ਤਾਂ ਪਾਣੀ ਲਾਉਣਾ ਹੁਣ, ਦੇਖਦੇ ਜਨਰੇਟਰ ਚਲਾਉਂਦੇ ਆ। ਸਵੇਰ ਦੀ ਚੱਲਦੀ ਲਾਈਟ, ਸਵੇਰੇ ਬੀਜੀ ਨਹੀਂ ਤੇ ਸਵੇਰੇ ਫੇਰ ਵੋਟਾਂ ਆਏਗਾ, ਟਾਈਮ ਪਤਾ ਨਹੀਂ ਮਿਲਦਾ ਕਿ ਨਹੀਂ ਮਿਲਦਾ, ਹੁਣੇ ਬੀਜ ਦਿੰਦੇ ਆ। ਕੰਮ ਨਿਬੇੜਤਾ ਵਾ। ਲਾਈਟ ਸਵੇਰ ਦੀ ਚੱਲਦੀ, ਪੰਜ ਵਜੇ ਗਈ ਆ ਲਾਈਟ। ਲੋ ਬਾਈ ਜੀ, ਪਾਣੀ ਲਾਤਾ ਵਾ, ਪਾਣੀ ਲੱਗਣ ਦਿਆ ਹੁਣ ਕਿਆਰੀ ਨੂੰ, ਭਰ ਚੱਲੀ ਆ, ਬਸ ਥੋੜੀ ਰਹਿ ਗਈ ਆ, ਭਰ ਜਾਣੀ ਹੋਰ, ਬਸ ਦਸ ਮਿੰਟ ਲੱਗਣੇ ਆ। ਜੇ ਥੋੜਾ ਰਹਿ ਜੂ ਉਧਰੋਂ ਪਹਿਲਾਂ ਹੀ ਬੰਦ ਕਰਨਾ, ਕਿਉਂਕਿ ਪਾਣੀ ਇੱਧਰ ਬਹੁਤ ਆ ਤਾਂ ਪਾਣੀ ਆਪੇ ਉੱਧਰ ਚੱਲ ਜਾਣਾ ਰਿੜ ਕੇ। ਕੰਪਿਊਟਰ ਕਰਾਇਆ ਮਾਰਿਆ ਵਾ, ਇੱਕੋ ਜਿਹਾ ਪਾਣੀ ਰਹਿੰਦਾ ਇਹ 'ਚ, ਬਸ ਥੋੜਾ ਪਿੱਛੋਂ ਰਹਿ ਜੂ ਤੇ ਬੰਦ ਕਰ ਦਾਂਗੇ। ਕੌਣ ਆ? ਹਾਂ ਕੀ ਰੇ ਵੀਡੀਓ ਬਣਾਈ ਆ ਤੋਰਾ, ਕੀ ਕਰੇ ਚਰੇ ਬੇਟਾ? ਏ ਰੇ ਤੇਜਾ, ए छटका तेजा। हाँ जाते बिहार देखते तोरा आर के सौटा के। ये पूरा दुनिया में गुरेज है, पूरा दुनिया में। ਥੋੜਾ ਜੀਤ ਰਹਿ ਜੂ ਤਾਂ ਬੰਦ ਕਰਨਾ ਆਪਾਂ। ਪਾਣੀ ਇੱਧਰ ਬਹੁਤ ਆ, ਪਾਣੀ ਪਿੱਛੇ ਜਾਣਾ ਪਾਣੀ ਉਹਦਾ। ਚੱਲ ਬਾ ਵਾਧੂ ਹੀ ਪੈ ਜੂ। ਹੁਣ ਸਪਰੇਅ ਸਵੇਰੇ ਕਰਾਂਗੇ, ਸਵੇਰੇ ਭਰ ਕੇ ਕਰ ਦਾਂਗੇ ਨਾ ਘਾਹ ਵਾਲੀ। ਇੱਦਾਂ ਕਰ ਲਾ ਫਿਰ, ਸਵੇਰੇ ਭਰ ਕੇ ਕਰਦੀ। ਹੁਣ ਕਿਉਂਕਿ ਹਲੇ ਗਿੱਲ ਹੋਣੀ ਨਹੀਂ ਗੀ, ਜੇ ਘੰਟਾ ਲੱਗਦਾ ਤਾਂ ਵੀ ਗੱਲ ਨਹੀਂ ਬਣਨੀ। ਸਵੇਰੇ ਸਵੇਰੇ ਕਰ ਦਾਂਗੇ ਘਾਹ ਵਾਲੀ। ਹੁਣ ਇਹਨੂੰ ਭਰ ਕੇ ਤੇ ਬੰਦ ਕਰ ਦੇ। ਥੋੜਾ ਵਾ ਹੋਰ ਪਹਿਲਾਂ ਤੇ ਆਪਾਂ ਜ਼ਿਆਦਾ ਨਹੀਂ ਚਲਾਉਣਾ, ਬਾਕੀ ਪਾ ਲਾਂਗੇ ਲਾਈਟ ਨਾਲ। ਥੋੜਾ ਹੋਰ ਪਾ ਕੇ ਬੰਦ ਕਰ ਦੇ ਬਸ।
ਚੰਗਾ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਫਿਰ ਮਿਲਾਂਗੇ ਅਗਲੇ ਨਵੇਂ ਵਲੌਗ ਨਾਲ।